ਠੱਗਾਂ ਚੋਰਾਂ ਦਾ ਬਿੱਗ ਬੌਸ, ਠੱਗਾਂ ਚੋਰਾਂ ਦਾ ਬਿੱਗ ਬੌਸ, ਠੱਗਾਂ ਚੋਰਾਂ ਦਾ ਬਿੱਗ ਬੌਸ, ਠੱਗਾਂ ਚੋਰਾਂ ਦਾ ਬਿੱਗ ਬੌਸ। ਬਾਰ੍ਹੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਾਹਲੀ। ਬਾਰ੍ਹੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਾਹਲੀ। ਠੱਗਾਂ ਤੇ ਚੋਰਾਂ ਦਾ ਬਿੱਗ ਬੌਸ ਸ਼ੁਰੂ ਹੋ ਗਿਆ ਵਿੱਚ ਮੁਹਾਲੀ। ਤੂੰ ਰਹਿ ਚਾਦਰ ਤੇ ਪਾਉਂਦੀ ਵੇਲ ਮਿੱਠੀਏ, ਤੂੰ ਰਹਿ ਚਾਦਰਾਂ ਤੇ ਪਾਉਂਦੀ ਵੇਲ ਮਿੱਠੀਏ, ਯਾਰ ਤੇਰਾ ਹੁਣ ਜ਼ਮਾਨਤ ਕਰਾ ਕੇ ਜਾਊਗਾ ਸਿੱਧਾ ਜੇਲ੍ਹ ਮਿੱਠੀਏ, ਤੇ ਠੱਗਾਂ ਚੋਰਾਂ ਦੀ ਬਣਾਊਗਾ ਰੇਲ ਮਿੱਠੀਏ, ਤੇ ਇਹਨਾਂ ਠੱਗਾਂ ਚੋਰਾਂ ਨੂੰ ਦਊਗਾ ਬੇਲ ਮਿੱਠੀਏ। ਤੇ ਵੀਰੋ, ਤੁਹਾਨੂੰ ਜਿਵੇਂ ਪਤਾ ਹੀ ਆ, ਆ ਚੰਡੀਗੜ੍ਹ ਦੇ ਠੱਗ ਤੇ ਇੱਕ ਜੰਮੂ ਦਾ ਠੱਗ ਜਰਨੈਲ ਤੇ ਜਨਜੋਤ, ਨਾਲ ਇਹਨਾਂ ਦੇ ਪੂਰੀ ਠੱਗਾਂ ਦੀ ਟੀਮ ਦੇ ਖਿਲਾਫ ਆਪਾਂ ਜਿਹੜਾ ਮੋਰਚਾ ਖੋਲ੍ਹਿਆ ਸੀ, ਤੇ ਜਰਨੈਲ ਠੱਗ ਨੇ ਆਪਣੇ ਖਿਲਾਫ ਸਾਈਬਰ ਸੈੱਲ 'ਚ ਪਰਚਾ ਕੇਸ ਦਰਜ ਕੀਤਾ ਸੀ, ਤੇ ਕੱਲ੍ਹ ਸਾਰੀ ਦਿਹਾੜੀ ਉੱਥੇ ਲੰਘ ਗਈ ਤੇ ਉੱਥੇ ਮੁਹਾਲੀ ਅੱਠ ਫੇਸ ਸਾਈਬਰ ਸੈੱਲ ਵਿੱਚ ਪੰਜ ਘੰਟੇ ਬਿੱਗ ਬੌਸ ਹੋਇਆ, ਪੰਜ ਘੰਟੇ ਬਿੱਗ ਬੌਸ। ਤੇ ਕਾਨੂੰਨ ਦੇ ਰਖਵਾਲੇ ਕਿਵੇਂ ਕਿਵੇਂ ਇਹ ਬਿੱਗ ਬੌਸ ਹੈਂਡਲ ਕੀਤਾ ਤੇ ਕੀ ਕੀ ਹੋਇਆ, ਉਹਦੇ ਉੱਪਰ ਆਪਾਂ ਇਹ ਨਵਾਂ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਆ, ਠੱਗਾਂ ਚੋਰਾਂ ਦਾ ਬਿੱਗ ਬੌਸ ਇਨ ਮੁਹਾਲੀ। ਵੀਰੋ, ਇਹ ਠੱਗਾਂ ਚੋਰਾਂ ਦਾ ਬਿੱਗ ਬੌਸ ਇਨ ਮੁਹਾਲੀ ਦਾ ਪਹਿਲਾ ਐਪੀਸੋਡ ਆ। ਇਹ ਹੁਣ ਤੁਹਾਨੂੰ ਕੱਲੀ ਕੱਲੀ ਗੱਲ ਦੱਸੀ ਜਾਇਆ ਕਰੂਗੇ ਕਿ ਕੀ ਹੋਇਆ ਤੇ ਕੀ ਹੋ ਰਿਹਾ ਤੇ ਕੀ ਹੋਣਾ ਆ। ਆਪਾਂ ਕੀ ਕਰ ਰਹੇ ਆ, ਆਪਣੇ ਪਿੱਛੇ ਜਿਹੜੇ ਸੱਚੇ ਬੰਦੇ ਆ ਪੰਜਾਬ ਦੇ ਤੇ ਸਿਨੇਮਾ ਦੇ ਦਰਦੀ, ਉਹ ਕੀ ਕਰ ਰਹੇ ਆ, ਤੇ ਠੱਗ ਜਰਨੈਲ, ਠੱਗ ਜਨਜੋਤ ਤੇ ਉਹਦੀ ਪੂਰੀ ਠੱਗਾਂ ਦੀ ਟੀਮ ਕੀ ਕਰ ਰਹੀ ਆ, ਇਹ ਸਾਰੇ ਦਾ ਤੁਹਾਨੂੰ ਦੱਸਿਆ ਜਾਇਆ ਕਰੂਗਾ। ਵੀਰੋ, ਇਹ 'ਚ ਹੁਣ ਪੰਜਾਬੀ ਸਿਨੇਮਾ ਦੋ ਹਿੱਸਿਆਂ 'ਚ ਵੰਡਿਆ ਜਾਊਗਾ। ਇੱਕ ਉਹ ਜਿਹੜੇ ਸਾਡੇ ਵਰਗੇ ਆ, ਉਹ ਮੇਰੇ ਪਿੱਛੇ ਖੜੇ ਹੋ ਜਾਣਗੇ, ਤੇ ਠੱਗਾਂ ਦਾ ਗੈਂਗ ਪੂਰਾ, ਜਰਨੈਲ ਪਹਿਲੋਂ ਹੀ ਵੱਡਾ ਠੱਗਾਂ ਦਾ ਗੈਂਗ ਆ, ਬਾਕੀ ਗੈਂਗ ਵੀ ਉਹਦੇ ਪਿੱਛੇ ਖੜਾ ਹੋ ਜਾਊਗਾ। ਹੁਣ ਸੱਚੇ ਲੋਕਾਂ ਤੇ ਠੱਗਾਂ ਵਿੱਚ ਇੰਡਸਟਰੀ ਵੰਡੀ ਜਾਊਗੀ ਤੇ ਜਿੱਤ ਜਿਹੜੀ ਆ ਉਹ ਸੱਚੇ ਲੋਕਾਂ ਦੀ ਹੋਣੀ, ਕਿਉਂਕਿ ਠੱਗਾਂ ਨੇ ਬਹੁਤ ਠੱਗੀ ਕਰ ਲਈ, ਬਹੁਤ ਸਿਨੇਮਾ ਨੂੰ ਲੁੱਟ ਲਿਆ।
ਇਹੋ ਜਿਹਾ ਘਟੀਆ ਸਿਨੇਮਾ ਪਿਛਲੇ ਦਸ ਸਾਲਾਂ 'ਚ ਵਿਖਾਇਆ ਕਿ ਪੰਜਾਬ ਰੀਲਾਂ ਤੇ ਨੱਚਣ ਲਾਤਾ। ਚੰਗੇ ਕਿਰਦਾਰ ਹੀ ਚੰਗਾ ਕੁਛ ਕਰ ਸਕਦੇ ਆ, ਇਹ ਠੱਗ ਚੋਰ ਬੇੜਾ ਹੀ ਗਰਕ ਕਰ ਸਕਦੇ ਆ। ਤੇ ਵੀਰੋ, ਕੁਛ ਦਿਨ ਪਹਿਲਾਂ ਆਪਾਂ ਨੂੰ ਮੋਹਾਲੀ ਸਾਈਬਰ ਸੈੱਲ ਤੋਂ ਨੋਟਿਸ ਆਇਆ ਸੀ ਕਿ ਤੇਈ ਤਰੀਕ ਨੂੰ ਇਸ ਜਗ੍ਹਾ ਤੇ ਆ ਕੇ ਮਿਲੋ, ਨਾ ਆਏ ਤਾਂ ਕਾਰਵਾਈ ਹੋਊਗੀ। ਤੇ ਬਾਈ ਆਪਾਂ ਕਾਨੂੰਨ ਦੀ ਇੱਜ਼ਤ ਕਰਦੇ ਤੇ ਆਪਾਂ ਕੱਲ੍ਹ ਫਿਰ ਕੀ ਕੀ ਹੋਇਆ ਤੁਹਾਨੂੰ ਸਾਰਾ ਦੱਸਦੇ ਆ। ਇਹ ਇੱਕ ਐਪੀਸੋਡ 'ਚ ਨਹੀਂ ਦੱਸ ਹੋਣਾ, ਇਹ ਘਟਨਾ ਵਾਈਜ਼ ਦੱਸ ਹੋਣਾ ਆ। ਤੇ ਵੀਰੋ, ਕੱਲ੍ਹ ਆਪਾਂ ਸਵੇਰੇ ਫੇਰ ਸਾਢੇ ਕੁ ਛੇ ਵਜੇ ਸੁੱਤੇ ਉੱਠੇ, ਉੱਠ ਕੇ ਚਾਹ ਬਣਾਈ ਤੇ ਪੀਤੀ। ਹੁਣ ਤੁਸੀਂ ਕਹਿਣਾ ਕੋਈ ਨਸ਼ਾ ਨੁਸ਼ਾ ਵੀ ਖਾਧਾ ਹੋਣਾ। ਨਾ ਵੀਰੋ, ਆਪਾਂ ਕੋਈ ਨਸ਼ਾ ਨਹੀਂ ਖਾਂਦੇ। ਫਿਰ ਇਸ਼ਨਾਨ ਕੀਤਾ, ਕੱਪੜੇ ਪਾਏ ਤੇ ਨਾਲ ਇੱਕ ਮਿੱਤਰ ਨੂੰ ਲਿਆ ਤੇ ਬੱਸ ਫੜੀ ਤੇ ਪਹੁੰਚ ਗਿਆ ਮੋਹਾਲੀ ਅੱਠ ਫੇਸ। ਤੇ ਜਦੋਂ ਮੈਂ ਐਂਟਰੀ ਕੀਤੀ ਤੇ ਮੇਰੀ ਚੰਗੀ ਕਿਸਮਤ, ਸਾਹਮਣੇ ਦੋ ਕਾਨੂੰਨ ਦੇ ਰਖਵਾਲੇ ਬੈਠੇ ਸੀ। ਉਹਨਾਂ ਦੇ ਚਿਹਰੇ ਪੋਜ਼ਿਟਿਵ ਸੀ, ਸਮਾਈਲ ਸੀ ਪੋਜ਼ਿਟਿਵ। ਜਦੋਂ ਕਾਨੂੰਨ ਦੇ ਰਖਵਾਲੇ ਪੋਜ਼ਿਟਿਵ ਹੋਣ ਤੇ ਲੱਗ ਜਾਂਦਾ ਪਤਾ ਵੀ ਇੱਥੇ ਸੱਚਾਈ ਦੀ ਜਿੱਤ ਹੋਣੀ ਹੋਣੀ ਆ। ਉਹ ਕਹਿੰਦੇ ਵੀ ਰੁਕ ਜਾ, ਪੰਜ ਮਿੰਟ ਵੇਟ ਕਰ, ਜਰਨੈਲ ਠੱਗ ਗਿਆਰਾਂ ਵਜੇ ਆਇਆ ਸੀ, ਤੂੰ ਲੇਟ ਹੋ ਗਿਆ ਤੇ ਹੁਣ ਜਰਨੈਲ ਠੱਗ ਨੂੰ ਲਾਉਣੇ ਫੋਨ। ਉਹਨਾਂ ਜਰਨੈਲ ਠੱਗ ਨੂੰ ਫੋਨ ਲਾਇਆ, ਮੈਂ ਬਾਹਰ ਆਇਆ, ਉੱਥੇ ਦੋ ਚਾਰ ਬੰਦਿਆਂ ਮੈਨੂੰ ਪਛਾਣ ਲਿਆ, ਅਰੇ ਆਪ ਤੋਂ TAARAK MEHTA WALE SODHI ਹੋ, ਗੱਲਾਂ ਬਾਤਾਂ ਹੋਈਆਂ। ਇੰਨੇ ਨੂੰ ਉਹ ਮਹਾਨ ਪੁਰਸ਼, ਉਹ ਜੱਟ ਸੂਰਮਾ ਜਿਹਨੇ ਵਰਿੰਦਰ ਦੀ ਮੌਤ ਤੋਂ ਬਾਅਦ ਆਪਣੇ ਸੀਨੇ ਅੱਗੇ ਕਰਕੇ ਇੰਡਸਟਰੀ ਖੜੀ ਕੀਤੀ ਸੀ ਪੰਜਾਬ 'ਚ, ਉਹਨੂੰ ਵੀ ਲੱਗਾ ਪਤਾ ਵੀ ਅੱਜ ਇਹਨਾਂ ਠੱਗਾਂ ਚੋਰਾਂ ਖਿਲਾਫ ਇੱਕ ਕੋਈ ਬੰਦਾ ਖੜਾ ਹੋਇਆ ਆ ਤੇ ਅੱਜ ਸੱਚੇ ਸੁੱਚੇ ਬੰਦੇ ਦੀ ਸਪੋਰਟ ਨਾ ਕੀਤੀ ਤੇ ਬੰਦਾ ਕੱਲਾ ਪੈ ਜਾਊਗਾ, ਕਿਉਂਕਿ ਠੱਗਾਂ ਚੋਰਾਂ ਦਾ ਵੱਡਾ ਗੈਂਗ ਆ ਮੋਹਾਲੀ 'ਚ। ਉਹ ਵੀ ਕਿੱਦਾਂ ਕਿੱਦਾਂ ਕਰਕੇ ਉਸ ਜੱਟ ਸੂਰਮਾ ਲਾਲ ਖੂਨ ਵਾਲਾ ਉਹ ਵੀ ਲਾਗੇ ਪਾਸੇ ਆ ਗਿਆ। ਮੈਨੂੰ ਜਦੋਂ ਪਤਾ ਲੱਗਾ ਮੈਂ ਭੱਜਾ ਭੱਜਾ ਗਿਆ, ਜਾ ਕੇ ਉਹਨੂੰ ਮੱਥਾ ਟੇਕਿਆ। ਪਹਿਲੀ ਵਾਰ ਮਿਲਿਆ ਸੀ, ਮੈਂ ਕਿਹਾ ਆਸ਼ੀਰਵਾਦ ਦਵੋ, ਚੰਗੇ ਕੰਮ ਵਾਸਤੇ ਲੱਗੇ। ਉਹਨਾਂ ਨੇ ਮੈਨੂੰ ਜੱਫੀ ਪਾ ਲਈ, ਕਹਿੰਦਾ ਮੈਂ ਤਨੋਂ ਮਨੋਂ ਤੇਰੇ ਨਾਲ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਇਹਨਾਂ ਠੱਗਾਂ ਚੋਰਾਂ ਦੇ ਖਿਲਾਫ ਬੰਦਾ ਖੜਾ ਹੋਇਆ ਕੋਈ। ਤੇ ਵੀਰੋ, ਜਿਹੜੀ ਮੈਂ ਕ੍ਰੈਡਿਟ ਲੈ ਰਿਹਾ ਕਿ ਮੈਂ ਖੜਾ ਹੋਇਆ, ਮੇਰੇ ਤੋਂ ਪਹਿਲੋਂ ਬੜਬੋਲਾ ਜੱਟ ਖੜਾ ਹੋਇਆ ਆ। ਬੜਬੋਲਾ ਜੱਟ ਬੰਬੇ ਰਹਿ ਰਿਹਾ ਹਾਲੇ, ਉਹਨੇ ਕਿਹਾ ਹਾਲੇ ਉਹਨੂੰ ਸਾਹਮਣੇ ਨਹੀਂ ਲਿਆਵਾਂਗੇ। ਉਹ ਆਪਣੀ ਪਿੱਛੋਂ ਵੀ ਸਪੋਰਟ ਕਰ ਰਿਹਾ ਆ। ਇਹਨਾਂ ਠੱਗਾਂ ਚੋਰਾਂ ਨੇ ਬੜਬੋਲੇ ਜੱਟ ਦੀ ਪੱਚੀ ਸਾਲ ਲੁੱਟ ਕੀਤੀ, ਪੱਚੀ ਸਾਲ। ਉਹਦੇ ਲਿਖੇ ਹੋਏ ਕੰਟੈਂਟ ਚੋਰੀ ਕੀਤੇ, ਉਹਨੂੰ ਕਿੱਥੇ ਕਿੱਥੇ ਵਰਤਿਆ, ਜਿਹੜੇ ਪ੍ਰੋਡਿਊਸਰ ਉਹਦੇ ਨਾਲ ਕੰਮ ਸ਼ੁਰੂ ਕਰਨਾ ਸੀ ਉਹ ਇਹਨਾਂ ਕਿੱਦਾਂ ਪੱਤੇ ਮਾਰ ਕੇ ਉਹਦੇ ਕੋਲੋਂ ਖੋਹ ਲਏ, ਕੀ ਕੀ ਕੀਤਾ। ਬੜਾ ਤਕੜਾ ਇਤਿਹਾਸ ਆ ਬੜਬੋਲੇ ਜੱਟ ਦਾ।
ਸਭ ਤੋਂ ਪਹਿਲਾਂ ਲੜਾਈ ਉਹਨੇ ਸ਼ੁਰੂ ਕੀਤੀ ਆ। ਮੈਂ ਉਹਦੇ ਸਹਿਯੋਗੀ ਤੌਰ ਤੇ, ਮੈਂ ਅੱਜ ਵੀ ਉਹਦਾ ਸਹਿਯੋਗੀ ਆ। ਕ੍ਰੈਡਿਟ ਬੜਬੋਲੇ ਜੱਟ ਨੂੰ ਹੀ ਜਾਣਾ ਆ। ਜੇ ਮੈਂ ਕ੍ਰੈਡਿਟ ਆਪ ਲਵਾਂ ਤਾਂ ਮਤਲਬ ਮੈਂ ਵੀ ਠੱਗ ਗਿਆ ਫਿਰ। ਮੈਂ ਬੜਬੋਲੇ ਜੱਟ ਨਾਲ ਠੱਗੀ ਮਾਰਨ ਡਿਆ ਦਾ ਮਤਲਬ। ਇਹ ਉਸ ਸੂਰਮੇ ਨੇ ਲੜਾਈ ਸ਼ੁਰੂ ਕੀਤੀ ਆ, ਬੜਬੋਲੇ ਜੱਟ ਨੇ, ਕਿ ਮੈਂ ਇੱਕ ਹਿਸਾਬ ਨਾਲ ਉਹਦਾ ਸਹਿਯੋਗੀ ਆ। ਤੇ ਵੀਰੋ, ਮੈਂ ਜਦੋਂ ਉਸ ਮਹਾਨ ਪੁਰਸ਼ ਨੂੰ ਮਿਲ ਰਿਹਾ ਸੀ ਜਿਹਨੇ ਇਹ ਇੰਡਸਟਰੀ ਸਥਾਪਿਤ ਕੀਤੀ ਵਰਿੰਦਰ ਦੇ ਕਤਲ ਤੋਂ ਬਾਅਦ, ਤੇ ਮੈਨੂੰ ਕਾਨੂੰਨ ਦੇ ਰਖਵਾਲਿਆਂ ਦਾ ਫੋਨ ਆ ਗਿਆ ਵੀ ਆ ਜਾਓ, ਜਰਨੈਲ ਠੱਗ ਆ ਗਿਆ ਆ ਤੇ ਤੁਸੀਂ ਵੀ ਆ ਜਾਓ। ਮੈਂ ਵੀ ਪਹੁੰਚ ਗਿਆ ਜੀ। ਤੇ ਮੈਂ ਤੇ ਇਦਾਂ ਹੀ ਮੂੰਹ ਧੋ ਕੇ ਘਰੋਂ ਤੁਰ ਪਿਆ ਸੀ ਮੋਹਾਲੀ ਵੱਲ ਨੂੰ, ਪਰ ਜਰਨੈਲ ਠੱਗ ਨੇ ਪੂਰੀ ਤਿਆਰੀ ਕੀਤੀ ਹੋਈ ਸੀ, ਕਿਹੜੀਆਂ ਗੱਲਾਂ ਕਹਿਣੀਆਂ, ਕਿਵੇਂ ਕਹਿਣੀਆਂ, ਕਿੱਦਾਂ ਕਿੱਦਾਂ ਕਿੱਦਾਂ। ਮੇਰੇ ਨਾਲ ਵੀ ਦੋ ਸੱਜਣ ਬੜੇ ਹਾਈ ਪ੍ਰੋਫਾਈਲ ਦੇ ਗਏ, ਜਰਨੈਲ ਠੱਗ ਇਕੱਲਾ ਹੀ ਸੀ। ਅੱਛਾ, ਜਰਨੈਲ ਠੱਗ ਨੂੰ ਪਤਾ ਆ ਕਿ ਜੇ ਗੱਲ ਮੀਡੀਆ 'ਚ ਆ ਗਈ ਤੇ ਅਸੀਂ ਤਾਂ ਥਾਂ ਥਾਂ ਠੱਗੀਆਂ ਮਾਰੀਆਂ ਹੋਈਆਂ, ਹਰ ਬੰਦੇ ਨੇ ਖੜੇ ਹੋ ਬਹਿਣਾ। ਮੈਂ ਦਸਾਂ ਬਾਰਾਂ ਮੀਡੀਆ ਵਾਲਿਆਂ ਨੂੰ, ਆ ਜਿਹੜੇ ਪੌਡਕਾਸਟ ਕਰਦੇ ਮੋਹਾਲੀ, ਫੋਨ ਲਾਇਆ, ਨਾਲ ਵੀਡੀਓ ਘੱਲੇ ਵੀ ਇਦਾਂ ਇਦਾਂ ਆ। ਉਹਨਾਂ ਨੇ ਫਿਰ ਜਰਨੈਲ ਠੱਗ ਨੂੰ ਫੋਨ ਲਾਏ ਵੀ ਆਈਏ ਕਿ ਨਾ ਆਈਏ। ਜਰਨੈਲ ਠੱਗ ਨੇ ਸਾਰਿਆਂ ਨੂੰ ਮਨਾ ਕਰ ਦਿੱਤਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸੱਚਾ ਬੰਦਾ ਹੋਵੇ, ਉੱਤੇ ਕੋਈ ਐਲੀਗੇਸ਼ਨ ਲੱਗੇ ਤਾਂ ਉਸੇ ਵੇਲੇ ਉਹ ਆਪਣਾ ਵੀਡੀਓ ਪਾਉਂਦਾ, ਜਨਤਾ ਨੂੰ ਦੱਸਦਾ, ਆਪਣੀ ਕਲੀਅਰਫਾਈ ਕਰਦਾ ਤੇ ਜਨਤਾ ਕਲੀਅਰਫਾਈ ਕਰ ਲੈਂਦੀ ਵੀ ਹਾਂ। ਉਲਟਾ ਜਰਨੈਲ ਠੱਗ ਮੀਡੀਆ ਨੂੰ ਰੋਕ ਰਿਹਾ ਆ ਵੀ ਤੁਸੀਂ ਨਹੀਂ ਆਉਣਾ, ਕਿਉਂਕਿ ਜਦੋਂ ਇਹ ਗੱਲਾਂ ਮੀ- ਇਹ ਗੱਲਾਂ ਤੇ ਮੀਡੀਆ 'ਚ ਅਸੀਂ ਲਿਆ ਕੇ ਛੱਡਣੀਆਂ ਆ, ਘਰ ਘਰ ਇਹ ਕਹਾਣੀ ਹੋਊਗੀ। ਇਹਨਾਂ ਠੱਗਾਂ ਨੂੰ ਐ ਚੱਜ ਨਾਲ ਨੰਗੇ ਕਰਾਂਗੇ, ਇਹਨਾਂ ਜਿੰਨਿਆਂ ਠੱਗਾਂ ਨੂੰ ਪੰਜਾਬੀ ਸਿਨੇਮਾ 'ਚੋਂ ਕੱਢਾਂਗੇ ਤੇ ਸੱਚਾ ਸੁੱਚਾ ਟੈਲੈਂਟ ਇੱਥੇ ਕੰਮ ਕਰੂਗਾ। ਸਿਰਫ ਸੱਚੇ ਬੰਦੇ ਕੰਮ ਕਰ ਸਕਣਗੇ, ਅਸਲੀ ਕਿਰਦਾਰ। ਮੈਨੂੰ ਇੱਕ ਬੰਦਾ ਕਹਿੰਦਾ, ਤੂੰ ਜਰਨੈਲ ਨੂੰ ਠੱਗ ਕਾਹਤੋਂ ਕਹਿੰਦਾ, ਇਹਨੂੰ ਮਹਾਂ ਠੱਗ ਕਿਹਾ ਕਰ। ਮੈਂ ਕਿਹਾ ਠੀਕ ਆ ਜੀ, ਅੱਜ ਤੋਂ ਮਹਾਂ ਠੱਗ ਕਹਿਣਾ ਸ਼ੁਰੂ ਕਰ ਦਾਂਗੇ। ਕਾਰਵਾਈ ਸ਼ੁਰੂ ਹੋ ਗਈ ਤੇ ਜਰਨੈਲ ਨੇ ਇਹ ਸਾਨੂੰ ਠੱਗ ਕਹਿੰਦਾ, ਸਾਨੂੰ ਠੱਗ ਕਹਿੰਦਾ, ਸਾਨੂੰ ਠੱਗ ਕਹਿੰਦਾ। ਮੈਂ ਤੇ ਪ੍ਰੋਡਿਊਸਰਾਂ ਨੂੰ, ਮੈਂ ਤੇ ਐਕਟਰਾਂ ਨੂੰ ਪੈਸੇ ਦਿਵਾਉਣ ਲੱਗਾ। ਪਹਿਲੋਂ ਮੈਂ ਪ੍ਰੋਡਿਊਸਰ ਐਕਟਰਾਂ ਨੂੰ ਪੈਸੇ ਨਹੀਂ ਦਿੰਦੇ ਹੁੰਦੇ ਸੀ। ਕਾਨੂੰਨ ਦੇ ਰਖਵਾਲਿਆਂ ਨੂੰ ਕਹਿੰਦਾ ਵੀ ਮੈਂ ਪਹਿਲੀ ਵਾਰ ਐਕਟਰਾਂ ਨੂੰ ਪੈਸੇ ਦਿਵਾਉਣ ਲੱਗਾ, ਇਸ ਤੋਂ ਪਹਿਲਾਂ ਜਿਹੜੇ ਪ੍ਰੋਡਿਊਸਰ ਉਹ ਐਕਟਰਾਂ ਨੂੰ ਪੈਸੇ ਨਹੀਂ ਦਿੰਦੇ ਹੁੰਦੇ ਸੀ। ਹੁਣ ਕਾਨੂੰਨ ਦੇ ਰਖਵਾਲੇ ਜਿਹੜੇ ਇਸ ਲਾਈਨ ਦੇ ਹੈ ਨਹੀਂ ਸੀ, ਉਹਨਾਂ ਪੁੱਛਿਆ ਤੂੰ ਕੰਮ ਕੀ ਕਰਦਾ ਆ? ਮੈਂ ਜੀ ਲਾਈਨ ਪ੍ਰੋਡਿਊਸਰ ਆ। ਕਾਨੂੰਨ ਦੇ ਰਖਵਾਲੇ ਕਹਿੰਦੇ ਇਹ ਕੀ ਹੁੰਦਾ? ਫੇਰ ਜਰਨੈਲ ਠੱਗ ਨੇ ਐਗਜ਼ਾਮਪਲ ਦਿੱਤੀ। ਐਗਜ਼ਾਮਪਲ ਕੀ ਦਿੱਤੀ?
ਬਈ ਜਿਵੇਂ ਚੱਕਾ ਹੁੰਦਾ ਨਾ ਚੱਕਾ, ਚੱਕੇ ਦੀਆਂ ਸਾਰੀਆਂ ਤਾਰਾਂ ਜਿਹੜੀਆਂ ਉਹ ਐਕਸਲ ਵੱਲ ਆਉਂਦੀਆਂ ਤੇ ਸਾਰਾ ਸਿਸਟਮ ਐਕਸਲ ਦੇ ਵਿੱਚ ਹੁੰਦਾ। ਇੱਦਾਂ ਸਾਰਾ ਸਿਸਟਮ ਫਿਲਮ ਦਾ ਲੈਂਡ ਪ੍ਰੋਡਿਊਸਰ 'ਚ ਹੁੰਦਾ ਤੇ ਮੈਂ ਉਹ ਲੈਂਡ ਪ੍ਰੋਡਿਊਸਰ ਆ। ਫਿਰ ਮੈਂ ਕਾਨੂੰਨ ਦੇ ਰਖਵਾਲੇ ਨੂੰ ਕਿਹਾ, ਮੈਂ ਕਿਹਾ ਸਰ ਮੈਨੂੰ ਵੀ ਹੁਣ ਦੱਸ ਲੈਣ ਦਿਓ ਇਹ ਕੀ ਆ। ਉਹ ਕਹਿੰਦਾ ਦੱਸੋ। ਇਹ ਮੈਂ ਕਿਹਾ ਪਹਿਲੋਂ ਪ੍ਰੋਡਿਊਸਰ ਜਿਹੜੇ ਹੁੰਦੇ ਸੀ ਉਹ ਐਕਟਰਾਂ ਨੂੰ ਮਿਲਦੇ ਹੁੰਦੇ ਸੀ, ਐਕਟਰਾਂ ਨੂੰ ਮਿਲ ਕੇ ਤੇ ਆਪਣੀ ਜੇਬ ਚੋਂ ਪੈਸੇ ਕੱਢਦੇ ਸੀ, ਸਿੱਧੇ ਐਕਟਰਾਂ ਦੀ ਜੇਬ 'ਚ ਪੈਸੇ ਜਾਂਦੇ ਸੀ। ਇਹ ਮੈਂ ਕਿਹਾ ਇਹਨੇ ਠੱਗ ਨੇ ਨਵਾਂ ਘੜਵੰਜ ਕ੍ਰੀਏਟ ਕੀਤਾ ਆ ਠੱਗੀ ਦਾ, ਲੈਂਡ ਪ੍ਰੋਡਿਊਸਰ। ਇਹਨੇ ਹੁਣ ਸਿੱਧੇ ਪੈਸੇ ਪ੍ਰੋਡਿਊਸਰ ਕੋਲ ਲੈ ਲੈਣੇ ਆ ਤੇ ਬੜੇ ਸਸਤੇ ਵਿੱਚ ਐਕਟਰ ਲਿਆਉਣੇ ਆ, ਜਿਹੜਾ ਨਾ ਮੰਨਿਆ ਉਹਨੂੰ ਆਊਟ ਕਰ ਦੇਣਾ, ਐਕਟਰਾਂ ਦੀ ਮਜਬੂਰੀ ਦਾ ਫਾਇਦਾ ਉਠਾਉਣਾ ਆ। ਜੇ ਪੰਜਾਹ ਲੱਖ ਇਹਨੇ ਲਿਆ ਆ, ਪੰਜਾਹ ਲੱਖ ਚੋਂ ਵੀਹ ਲੱਖ ਐਕਟਰਾਂ ਕੋਲ ਜਾਣਾ, ਤੀਹ ਲੱਖ ਇਹਦੀ ਜੇਬ 'ਚ ਜਾਣਾ ਆ। ਤੇ ਇਹ ਆਏ ਲੈਂਡ ਪ੍ਰੋਡਿਊਸਰ ਹੈਗਾ, ਇਹ ਦੱਲਾ ਹੀ ਆ, ਅੰਗਰੇਜ਼ੀ 'ਚ ਨਾਂ ਰੱਖਿਆ ਕੰਮ ਨਹੀਂ ਬਦਲ ਜਾਣਾ। ਕਾਨੂੰਨ ਦਾ ਰਖਵਾਲਾ ਮਨ ਹੀ ਮਨ ਸੋਚੇ ਯਾਰ, ਆਹ ਗੱਲਾਂ ਤੇ ਪਹਿਲੀ ਵਾਰ ਸੁਣਨ ਨੂੰ ਮਿਲ ਰਹੀਆਂ। ਫਿਰ ਉੱਥੇ ਬੜੀਆਂ ਗੱਲਾਂ ਹੋਈਆਂ, ਬੜੀਆਂ ਗੱਲਾਂ ਹੋਈਆਂ। ਇਹ ਕਹਿੰਦਾ ਜਿਹਨੇ ਜਨਜੋਤ ਨੂੰ ਭਾਟਰਾ ਕਹਿਤਾ ਤੇ ਉਹਦੇ ਘਰ ਵਾਲੀ ਡਿਪਰੈਸ਼ਨ 'ਚ ਆਈ ਪਈ ਆ, ਉਹਦੇ ਪੰਜਾਂ ਮਹੀਨਿਆਂ ਦਾ ਬੱਚਾ। ਉਹ ਮੈਂ ਕਿਹਾ ਗੱਲ ਸੁਣ, ਉਹਨੂੰ ਠੱਗ ਨੂੰ, ਭਾਟਰੇ ਨੂੰ ਠੱਗ ਨੂੰ ਕਹਿਤਾ, ਜਨਜੋਤ ਨੂੰ ਠੱਗ ਕਹਿਤਾ ਠੱਗ ਨੂੰ, ਤੇ ਉਹਦੇ ਘਰ ਵਾਲੀ ਡਿਪਰੈਸ਼ਨ 'ਚ ਆ ਗਈ। ਤੇ ਜਿਹੜਾ ਆਲ੍ਹਣਾ ਦਾ ਪ੍ਰੋਡਿਊਸਰ ਆ ਉਹਨੂੰ ਕਿੱਦਾਂ ਕਿੱਦਾਂ ਲੁੱਟਿਆ, ਚੋਰੀ ਦੀ ਕਹਾਣੀ ਲੈ ਗਏ, ਉਹਨੂੰ ਸੁਣਾਤੀ ਤੇ ਉਹਦੀ ਫਿਲਮ ਸ਼ੁਰੂ ਕਰਤੀ, ਬਾਅਦ ਜਿਹਦੀ ਕਹਾਣੀ ਸੀ ਉਹ ਆ ਗਿਆ, ਉਹਦਾ ਵਿਚਾਰੇ ਦਾ ਸੱਤ ਅੱਠ ਕਰੋੜ ਤੁਸੀਂ ਖੂਹ 'ਚ ਪਾਤਾ ਤੇ ਉਹਦੀ ਘਰ ਵਾਲੀ ਡਿਪਰੈਸ਼ਨ 'ਚ ਗਈ ਨਹੀਂ ਤੇ ਜਨਜੋਤ ਠੱਗ ਦੀ ਘਰ ਵਾਲੀ ਡਿਪਰੈਸ਼ਨ 'ਚ ਚਲੇਗੀ। ਪੰਜ ਘੰਟੇ ਵੀਰੋ ਬਿੱਗ ਬੌਸ ਹੋਇਆ, ਹਾਲੇ ਆ ਦੋ ਹੀ ਘਟਨਾਵਾਂ ਦੱਸੀਆਂ, ਇਹ ਆ ਪਾਰਟ ਵਨ। ਸ਼ੇਅਰ ਕਰਿਓ ਗੱਡ ਕੇ, ਹਰ ਪੰਜਾਬੀ ਸਿਨੇਮਾ ਦਾ ਸੱਚਾ ਬੰਦਾ ਸ਼ੇਅਰ ਕਰੇ। ਇਹ ਪਹਿਲਾ ਐਪੀਸੋਡ ਆ, ਇਹ ਹੁਣ ਐਪੀਸੋਡ ਆਈ ਜਾਣੇ ਕੀ ਕੀ ਉੱਥੇ ਹੋਇਆ ਤੇ ਕੀ ਕੀ ਹੋ ਰਿਹਾ ਆ। ਪੂਰਾ ਬਿੱਗ ਬੌਸ ਚੱਲਣਾ ਆ ਤੇ ਇਹਨਾਂ ਠੱਗਾਂ ਨੂੰ ਇਸ ਢੰਗ ਨਾਲ ਐਕਸਪੋਜ਼ ਕੀਤਾ ਜਾਊਗਾ। ਮੈਂ ਇੱਕ ਪੌਡਕਾਸਟ ਦੇ ਕੇ ਆਇਆ ਸੀ ਬਲਵਿੰਦਰ ਬੇਲਾ ਨੂੰ, ਮੈਨੂੰ ਪਤਾ ਲੱਗਾ ਵੀ ਇਹਨੇ ਉਹਨੂੰ ਪੈਸੇ ਦੇ ਕੇ ਠੱਗ ਨੇ, ਜਰਨੈਲ ਠੱਗ ਨੇ, ਵੀ ਇਹ ਪੌਡਕਾਸਟ ਨਹੀਂ ਹੋਣ ਦੇਣਾ, ਜੇ ਪੌਡਕਾਸਟ ਹੋ ਗਿਆ ਸਾਡੀ ਪੋਲ ਖੁੱਲ ਜਾਣੀ ਆ। ਉਹ ਪੌਡਕਾਸਟ ਰੋਕ ਲਿਆ। ਇਹ ਪਹਿਲਾ ਐਪੀਸੋਡ ਆ ਵੀਰੋ। ਦੇਖੋ ਇਹਦੇ ਵਿੱਚ ਠੱਗ ਠੱਗ ਹੀ ਰਹਿਣੇ ਆ, ਜਿਹੜੇ ਨਿਕੰਮੇ ਉਹ ਨਿਕੰਮੇ ਹੀ ਰਹਿਣੇ ਆ, ਪਰ ਜਿਹੜੇ ਸੂਰਮੇ ਬੰਦੇ ਆ ਐਟੋਮੈਟਿਕ ਮੇਰੇ ਪਿੱਛੇ ਆ ਜਾਣੇ ਆ। ਠੱਗ ਉਧਰ ਚੱਲ ਜਾਣੇ ਆ, ਚੰਗੇ ਬੰਦੇ ਮੇਰੇ ਪਿੱਛੇ ਆ ਜਾਣੇ ਆ। ਮੈਨੂੰ ਕੱਲ੍ਹ ਇੰਗਲੈਂਡ ਤੋਂ ਉਸੇ ਵੇਲੇ ਫੋਨ ਆ ਗਿਆ ਇੱਕ ਸੱਜਣ ਦਾ, ਇੱਕ ਸੂਰਮੇ ਦਾ, ਕਿ ਚਿੰਤਾ ਨਾ ਕਰ ਵੀਰਿਆ, ਜੇ ਤੂੰ ਇਹ ਲੜਾਈ ਸ਼ੁਰੂ ਕੀਤੀ ਹੈ ਨਾ ਤੇ ਲੜਾਈ ਤੇਰੇ ਨਾਲ ਖੜੇ ਹੋ ਕੇ ਲੜਾਂਗੇ, ਖੁਦ ਤੈਨੂੰ ਵਕੀਲ ਕਰਕੇ ਦੇਵਾਂਗੇ। ਮੈਂ ਕਿਹਾ ਧੰਨਵਾਦ, ਲਵ you. ਮੈਨੂੰ ਪਤਾ ਜ਼ਮੀਰ ਵਾਲੇ ਬੰਦੇ ਜਿਹੜੇ ਹੁੰਦੇ ਉਹ ਆਪੇ ਹੀ ਆ ਜਾਂਦੇ ਆ।
ਮੈਦਾਨ 'ਚ ਆਪੇ ਹੀ ਆ ਜਾਂਦੇ ਆ। ਤੇ ਮੈਨੂੰ ਵੀ ਹੌਸਲਾ ਹੋਇਆ। ਤੇ ਇਹ ਪਹਿਲਾ ਐਪੀਸੋਡ ਆ, ਇਹ ਹੁਣ ਲਗਾਤਾਰ ਐਪੀਸੋਡ ਹੋਈ ਜਾਣੇ ਆ ਤੇ ਤੁਸੀਂ ਸੁਣੀ ਜਾਣੇ ਆ ਤੇ ਸ਼ੇਅਰ ਕਰੀ ਜਾਣੇ ਆ। ਇਹ ਅੱਜ ਆਪਾਂ ਕਰ ਦੇਣਾ ਰਿਲੀਜ਼, ਇਹ ਸਵੇਰੇ ਸ਼ਾਮ ਰਿਲੀਜ਼ ਹੋਇਆ ਕਰਨੇ ਆ, ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ। ਹੋ ਸਕਦਾ ਦਿਨ 'ਚ ਤਿੰਨ ਤਿੰਨ ਐਪੀਸੋਡ ਵੀ ਰਿਲੀਜ਼ ਕਰ ਦਿਆ ਕਰੀਏ। ਤੇ ਹੁਣ ਵੀਰੋ, ਸਭ ਠੱਗ ਚੋਰ ਆਊਟ ਹੋਣਗੇ ਪੰਜਾਬੀ ਸਿਨੇਮਾ 'ਚੋਂ, ਚੰਗੇ ਬੰਦੇ ਹੀ ਕੰਮ ਕਰਨਗੇ ਤੇ ਨਵੇਂ ਬੰਦਿਆਂ ਨੂੰ ਵੀ ਮੌਕਾ ਮਿਲੂਗਾ, ਟੈਲੈਂਟ ਨੂੰ ਮੌਕਾ ਮਿਲੂਗਾ ਕਿ ਚੰਗਾ ਟੈਲੈਂਟ ਆਊਗਾ। ਇਹਨਾਂ ਖੱਚਾਂ ਨੇ ਤੇ ਪੰਜਾਬ ਰੀਲਾਂ ਤੇ ਨਚਾਤਾ, ਕੰਜਰ ਬਣਾਤਾ। ਤੇ ਧੰਨਵਾਦ ਵੀਰੋ, ਧੰਨਵਾਦ।